ਰਵਿੰਦਰ ਨੇ ਦਵਾਈ ਲਿਆ ਕੇ ਬੇਬੇ ਨੂੰ ਦਿੱਤੀ ਅਤੇ ਮਨਜੀਤ ਨੂੰ ਕਿਹਾ, ਬੇਬੇ ਨੂੰ ਅੱਜ ਖਾਣ ਨੂੰ ਦਲੀਆ ਜਾਂ ਖਿਚੜੀ ਅਤੇ ਦਹੀਂ ਹੀ ਦੇਣਾ। ਮਨਜੀਤ ਨੇ ਖਿਚੜੀ ਬਣਾ ਕੇ ਰੱਖੀ ਹੋਈ ਸੀ। ਉਸਨੇ ਦਹੀਂ ਨਾਲ ਬੇਬੇ ਨੂੰ ਦੇ ਦਿੱਤੀ। ਸੀਤੋ ਦਾ ਪਾਰਾ ਅੱਜ ਸੱਤਵੇਂ ਅਸਮਾਨ ਤੇ ਚੜ੍ਹਿਆ ਹੋਇਆ ਸੀ। ਉਹ ਵਿਹੜੇ ਵਿੱਚ ਫਿਰਦੀ, ਉਹ ਬੁੜਬੁੜ ਕਰੀ ਜਾਂਦੀ ਸੀ। ਮਨੋ ਮਨੀ ਰਵਿੰਦਰ ਤੇ ਮਨਜੀਤ ਨੂੰ ਬੁਰਾ ਭਲਾ ਬੋਲ ਰਹੀ ਸੀ। ਉਹਦੀ ਬੁੜਬੁੜ ਬੇਬੇ ਦੇ ਕੰਨਾਂ ਵਿੱਚ ਪੈ ਰਹੀ ਸੀ, ਪਰ ਬੇਬੇ ਨੇ ਕੰਨਾਂ ਵਿੱਚ ਕੌੜਾ ਤੇਲ ਪਾ ਲਿਆ ਸੀ। ਰਵਿੰਦਰ ਖਾਣਾ ਖਾ ਕੇ ਆਫਿਸ ਨੂੰ ਚਲਾ ਗਿਆ ਅਤੇ ਜਾਂਦਾ ਜਾਂਦਾ ਮਨਜੀਤ ਨੂੰ ਤਾਕੀਦ ਕਰ ਗਿਆ ਕਿ ਬੇਬੇ ਨੂੰ ਦੁਪਹਿਰ ਨੂੰ ਵੀ ਦਲੀਆ ਹੀ ਦੇਣਾ, ਦਵਾਈ ਜ਼ਰੂਰ ਦੇ ਦੇਣਾ। ਮਨਜੀਤ ਨੇ ਉਵੇਂ ਹੀ ਕੀਤਾ। ਬੇਬੇ ਨੂੰ ਦਵਾਈ ਨਾਲ ਕਾਫੀ ਆਰਾਮ ਹੋ ਗਿਆ ਸੀ। ਸ਼ਾਮ ਨੂੰ ਰਵਿੰਦਰ ਆਇਆ ਤਾਂ ਸਿੱਧਾ ਬੇਬੇ ਕੋਲ ਜਾ ਕੇ ਬੈਠ ਗਿਆ। ਬੇਬੇ ਠੀਕ ਏ ਹੁਣ ਕਿ ਨਹੀਂ? ਠੀਕ ਆ ਪੁੱਤ, ਹੁਣ ਮੈਂ। ਤੇਰਾ ਭਲਾ ਹੋਵੇ, ਰੱਬ ਉਮਰਾਂ ਲੰਮੀਆਂ ਕਰੇ। ਬੇਬੇ ਨੇ ਅਸੀਸਾਂ ਦੀ ਝੜੀ ਲਗਾ ਦਿੱਤੀ। ਬਸ ਕਰ ਬੇਬੇ, ਮੇਰੇ ਲਈ ਵੀ ਰੱਖ ਲੈ, ਸਾਰੀਆਂ ਭਾਜੀ ਨੂੰ ਹੀ ਦੇ ਦੇਵੇਂਗੀ। ਰਿੰਪੇ ਨੇ ਦਫ਼ਤਰੋਂ ਆ ਕੇ ਸਾਈਕਲ ਖੜ੍ਹਾ ਕਰਦੇ ਹੋਏ ਬੋਲਿਆ, ਆ ਜਾ ਜਿਉਣ ਜੋਗਿਆ, ਮੇਰੇ ਪੁੱਤ ਦੇ ਵਿਹੜੇ ਦੀਆਂ ਰੌਣਕਾਂ। ਆ ਗਿਆ ਪੁੱਤ? ਰਿੰਪਾ ਵੀ ਆ ਕੇ ਬੇਬੇ ਦੀ ਬਗਲ ਵਿੱਚ ਬੈਠ ਗਿਆ। ਮਨਜੀਤ ਸਾਰਿਆਂ ਲਈ ਚਾਹ ਬਣਾ ਕੇ ਲੈ ਆਈ। ਸੀਤੋ ਵੀ ਪੁੱਤ ਨੂੰ ਲੈ ਕੇ ਉਹਨਾਂ ਦੇ ਕੋਲ ਹੀ ਬੈਠ ਗਈ। ਸਭ ਨੇ ਇਕੱਠੇ ਬੈਠ ਕੇ ਚਾਹ ਪੀਤੀ। ਚਾਹ ਪੀਣ ਤੋਂ ਬਾਅਦ ਬੇਬੇ ਬੋਲੀ, ਰਵਿੰਦਰ ਕਾਕਾ, ਮੈਂ ਹੁਣ ਪਿੰਡ ਨੂੰ ਚਲੀ ਜਾਣਾ। ਸ਼ਿੰਦੇ ਨੂੰ ਫੋਨ ਕਰਕੇ ਬੋਲ ਮੈਨੂੰ ਲੈ ਜਾਵੇ। ਬੇਬੇ, ਦਿਲ ਨਹੀਂ ਲੱਗਦਾ ਇੱਥੇ? ਦਿਲ ਤਾਂ ਬਥੇਰਾ ਲੱਗਦਾ ਪੁੱਤ, ਹੁਣ ਬਹੁਤ ਦਿਨ ਹੋ ਗਏ ਮੈਨੂੰ ਆਈ ਨੂੰ। ਥੋੜ੍ਹੇ ਦਿਨਾਂ ਬਾਅਦ ਮੈਂ ਫਿਰ ਆ ਜਾਊਂਗੀ। ਮੇਰੀ ਪੈਨਸ਼ਨ ਵੀ ਆ ਗਈ ਹੋਣੀ ਹੈ। ਸੀਤੋ ਨੇ ਦਾਦੀ ਪੋਤੇ ਦੀਆਂ ਗੱਲਾਂ ਸੁਣ ਕੇ ਸੌ ਸੌ ਸ਼ੁਕਰ ਮਨਾਏ। ਉਹ ਮਨ ਹੀ ਮਨ ਬੋਲੀ, ਕੋਈ ਜ਼ਰੂਰਤ ਨਹੀਂ ਮੁੜ ਕੇ ਆਉਣ ਦੀ, ਕਿਸੇ ਨੂੰ ਕੋਈ ਉਦਾਸੀ ਨਹੀਂ ਲੱਗਣ ਲੱਗੀ ਤੇਰੇ ਬਗੈਰ। ਚੰਗਾ ਬੇਬੇ, ਕਰ ਦਿੰਦਾ ਮੈਂ ਫੋਨ। ਰਵਿੰਦਰ ਨੇ ਸ਼ਿੰਦੇ ਨੂੰ ਫੋਨ ਕੀਤਾ ਅਤੇ ਰਿਸੀਵਰ ਬੇਬੇ ਨੂੰ ਫੜਾ ਦਿੱਤਾ। ਸ਼ਿੰਦੇ ਨੇ ਫੋਨ ਚੁੱਕਿਆ ਤਾਂ ਬੇਬੇ ਨੇ ਕਿਹਾ, ਕਾਕਾ ਮੈਨੂੰ ਆ ਕੇ ਲੈ ਜਾ। ਸ਼ਿੰਦੇ ਨੇ ਕਿਹਾ ਕਿ ਉਹ ਤਾਂ ਨਹੀਂ ਆ ਸਕਦਾ, ਰੋਮੀ ਸ਼ਿੰਦੇ ਦਾ ਬੇਟਾ ਇੱਕ ਅੱਧੇ ਦਿਨ ਵਿੱਚ ਆ ਕੇ ਲੈ ਜਾਵੇਗਾ। ਦੋ ਦਿਨ ਬਾਅਦ ਰੋਮੀ ਬੇਬੇ ਨੂੰ ਲੈਣ ਪਹੁੰਚ ਗਿਆ। ਬੇਬੇ ਨੂੰ ਜਿੱਥੇ ਜਾਣ ਦੀ ਖੁਸ਼ੀ ਸੀ, ਉੱਥੇ ਹੀ ਬੱਚਿਆਂ ਨੂੰ ਇਕੱਲੇ ਛੱਡ ਕੇ ਜਾਣ ਦਾ ਦਰਦ ਵੀ ਸੀ। ਉਹਦੇ ਚਿਹਰੇ ਉੱਤੇ ਸਾਫ਼ ਝਲਕ ਰਿਹਾ ਸੀ। ਬੇਬੇ ਜਦ ਗੱਡੀ ਵਿੱਚ ਬੈਠੀ ਤਾਂ ਉਸਦੀਆਂ ਅੱਖਾਂ ਨਮ ਸਨ ਅਤੇ ਲਬਾਂ ਤੇ ਅਸੀਸਾਂ ਦੀ ਝੜੀ ਲੱਗੀ ਹੋਈ ਸੀ। ਦੇਖਦੇ ਦੇਖਦੇ ਗੱਡੀ ਅੱਖਾਂ ਤੋਂ ਓਹਲੇ ਹੋ ਗਈ। ਬੇਬੇ ਨੂੰ ਤੋਰ ਕੇ ਜੇ ਕੋਈ ਖੁਸ਼ ਸੀ, ਉਹ ਸੀ ਸੀਤੋ। ਸ਼ੁਕਰ ਸ਼ੁਕਰ ਕੀਤਾ ਸੀ ਉਸਨੇ। ਉਹ ਬੜੇ ਸਕੂਨ ਨਾਲ ਮੰਜੇ ਤੇ ਬੈਠ ਕੇ ਮਨਜੀਤ ਨੂੰ ਬੋਲੀ, ਚਾਹ ਦਾ ਘੁੱਟ ਬਣਾ ਮਨਜੀਤ। ਰਵਿੰਦਰ ਵੀ ਉਦਾਸ ਜਿਹੇ ਮੂਡ ਵਿੱਚ ਬੋਲਿਆ, ਮਨਜੀਤ, ਦੋ ਘੁੱਟ ਮੈਨੂੰ ਵੀ ਦੇ ਦੇਵੀਂ।
ਮਨਜੀਤ ਦੋਵਾਂ ਲਈ ਚਾਹ ਬਣਾ ਲਿਆਈ। ਸੀਤੋ ਨੇ ਚਾਹ ਦੀ ਚੁਸਕੀ ਲੈ ਕੇ ਰਵਿੰਦਰ ਨੂੰ ਜ਼ਮੀਨ ਦੇ ਕੇਸ ਦੀ ਤਰੀਕ ਬਾਰੇ ਪੁੱਛਿਆ ਤਾਂ ਉਸਨੇ ਕਿਹਾ, ਬੀਜੀ, ਵਕੀਲ ਨੇ ਬੁਲਾਇਆ ਹੋਇਆ, ਉਹ ਕਹਿੰਦਾ ਸੀ ਕਿ ਪਿਛਲਾ ਕੋਈ ਹਿਸਾਬ ਵੀ ਰਹਿੰਦਾ, ਉਹ ਵੀ ਕਰਨਾ ਤੇ ਕੇਸ ਬਾਰੇ ਵੀ ਗੱਲ ਕਰਨੀ। ਮੈਂ ਇੱਕ ਦੋ ਦਿਨ ਤੱਕ ਜਾਵਾਂਗਾ, ਫਿਰ ਪਤਾ ਲੱਗੇਗਾ। ਇਸ ਵਾਰ ਮੈਂ ਵੀ ਤੇਰੇ ਨਾਲ ਚੱਲਾਂਗੀ। ਤੁਸੀਂ ਕੀ ਕਰੋਗੇ ਮੇਰੇ ਨਾਲ ਜਾ ਕੇ? ਮੈਨੂੰ ਤੇਰੀ ਬੜੀ ਭੂਆ ਨੇ ਕਿਹਾ ਸੀ ਆਉਣ ਲਈ। ਉਹ ਕਹਿੰਦੀ ਸੀ ਸਰਪੰਚ ਨੂੰ ਨਾਲ ਲੈ ਕੇ ਸ਼ਿੰਦੇ ਨਾਲ ਗੱਲ ਕਰਕੇ ਦੇਖਾਂਗੇ, ਸ਼ਾਇਦ ਮੰਨ ਹੀ ਜਾਵੇ। ਰਵਿੰਦਰ ਨੇ ਕਿਹਾ, ਠੀਕ ਏ, ਪਰ ਉਹ ਕਿੱਥੋਂ ਮੰਨਣ ਵਾਲਾ। ਚੱਲ ਕਾਕਾ, ਕੋਸ਼ਿਸ਼ ਕਰਕੇ ਦੇਖ ਲੈਂਦੇ ਆਂ। ਪਹਿਲਾਂ ਤੇਰੇ ਪਾਪਾ ਜੀ ਐਦਾਂ ਰਾਹਾਂ ਵਿੱਚ ਧੱਕੇ ਖਾਂਦੇ ਸੀ, ਹੁਣ ਕਿਹੜੇ ਦਿਨਾਂ ਦਾ ਤੂੰ ਖਾਂਦਾ ਏ। ਜੇ ਇਹ ਸਿਆਪਾ ਕਿਸੇ ਤਰ੍ਹਾਂ ਨਿਬੜ ਜਾਵੇ ਤਾਂ ਚੰਗੀ ਗੱਲ ਏ। ਜੇ ਮੈਨੂੰ ਪਤਾ ਹੁੰਦਾ ਸਾਨੂੰ ਇੰਨਾ ਵੱਡਾ ਮੁੱਲ ਤਾਰਨਾ ਪੈਣਾ ਤਾਂ ਮੈਂ ਥੁੱਕਦੀ ਵੀ ਨਾ। ਕਹਿੰਦੀ ਕਹਿੰਦੀ ਸੀਤੋ ਹੁਬਕੀ ਹੁਬਕੀ ਰੋ ਪਈ। ਰਵਿੰਦਰ ਦੀਆਂ ਅੱਖਾਂ ਵੀ ਨਮ ਹੋ ਗਈਆਂ। ਉਸਨੇ ਆਪਣੀ ਮਾਂ ਨੂੰ ਕਲਾਵੇ ਵਿੱਚ ਲੈ ਕੇ ਬੜੀ ਮੁਸ਼ਕਲ ਨਾਲ ਚੁੱਪ ਕਰਾਇਆ। ਦੋ ਦਿਨ ਬਾਅਦ ਰਵਿੰਦਰ ਨੇ ਦਫ਼ਤਰੋਂ ਛੁੱਟੀ ਲਈ ਅਤੇ ਦੋਵੇਂ ਮਾਂ ਪੁੱਤਰ ਕਚਹਿਰੀ ਵਿੱਚ ਜਾ ਕੇ ਆਪਣੇ ਵਕੀਲ ਨੂੰ ਮਿਲੇ। ਉਸਨੇ ਹਿਸਾਬ ਕਰਕੇ ਦਸ ਹਜ਼ਾਰ ਰੁਪਏ ਪਿਛਲਾ ਬਕਾਇਆ ਉਹਨਾਂ ਮੂਹਰੇ ਕੱਢ ਧਰਿਆ। ਰਵਿੰਦਰ ਨੇ ਜੇਬ ਵਿੱਚੋਂ ਪੈਸੇ ਕੱਢ ਕੇ ਵਕੀਲ ਨੂੰ ਫੜਾ ਦਿੱਤੇ ਅਤੇ ਕੇਸ ਦੀ ਸਥਿਤੀ ਬਾਰੇ ਪੁੱਛਿਆ। ਵਕੀਲ ਨੇ ਕਿਹਾ ਕਿ ਸ਼ਿੰਦੇ ਨੇ ਵਕੀਲ ਦੇ ਪੈਸੇ ਮਾਰ ਲਏ ਨੇ, ਤਾਂ ਕਰਕੇ ਵਕੀਲ ਨੇ ਕੇਸ ਦੀ ਪੈਰਵੀ ਕਰਨੀ ਛੱਡ ਦਿੱਤੀ ਹੈ ਅਤੇ ਹੋਰ ਕੋਈ ਵਕੀਲ ਵੀ ਉਸ ਦੇ ਕੇਸ ਨੂੰ ਹੱਥ ਪਾਉਣ ਨੂੰ ਰਾਜ਼ੀ ਨਹੀਂ। ਦੇਖੋ ਹੁਣ ਅਗਲੀ ਤਰੀਕ ਤੱਕ ਕੀ ਕਰਦਾ। ਵਕੀਲ ਵਾਲਾ ਹਿਸਾਬ ਨਿਬੇੜ ਕੇ ਉਹ ਦੋਵੇਂ ਪਿੰਡ ਨੂੰ ਚਲੇ ਗਏ। ਉਹ ਦੋਵੇਂ ਪਹਿਲਾਂ ਸਿੱਧੇ ਸਰਪੰਚਣੀ ਨੂੰ ਮਿਲਣ ਉਹਦੇ ਘਰ ਗਏ। ਉਸ ਨਾਲ ਸਾਰੀ ਗੱਲਬਾਤ ਕੀਤੀ। ਸਰਪੰਚਣੀ ਨੇ ਕਿਹਾ, ਤੁਸੀਂ ਸਾਰੇ ਇਕੱਠੇ ਹੋਵੋ ਤਾਂ ਹੀ ਕੋਈ ਗੱਲ ਬਣ ਸਕਦੀ ਏ। ਜੇ ਇਕੱਲੇ ਜਾਵਾਂਗੇ ਤਾਂ ਉਸਨੇ ਆਪਾਂ ਨੂੰ ਹੱਥ ਪੱਲਾ ਨਹੀਂ ਫੜਾਉਣਾ। ਪਿੰਡ ਵਿੱਚੋਂ ਵੀ ਆਪਣੀ ਜਾਣ ਪਹਿਚਾਣ ਦੇ ਦੋ ਚਾਰ ਸੂਝਵਾਨ ਬੰਦੇ, ਜਿਨ੍ਹਾਂ ਦੀ ਗੱਲ ਸ਼ਿੰਦਾ ਵੀ ਮੰਨਣ ਲਈ ਤਿਆਰ ਹੋ ਜਾਵੇ, ਇਕੱਠੇ ਕਰ ਲੈਣਾ। ਸੀਤੋ ਨੇ ਕਿਹਾ, ਅਸੀਂ ਕਿਹਨੂੰ ਕਹੀਏ? ਤੁਸੀਂ ਤਾਂ ਇੱਥੇ ਪਿੰਡ ਵਿੱਚ ਰਹਿੰਦੇ ਹੋ, ਤੁਹਾਨੂੰ ਤਾਂ ਪਤਾ ਹੋਵੇਗਾ ਕਿ ਕਿਸ ਦੀ ਇਹ ਗੱਲ ਸੁਣਦਾ ਮੰਨਦਾ ਹੈ। ਸਰਪੰਚਣੀ ਨੇ ਕੁਝ ਦੇਰ ਸੋਚ ਕੇ ਕਿਹਾ, ਚਲੋ ਕੋਈ ਨਹੀਂ, ਉਹ ਮੈਂ ਵੇਖ ਲਵਾਂਗੀ। ਸਾਰੀ ਗੱਲਬਾਤ ਕਰਕੇ ਸੀਤੋ ਅਤੇ ਰਵਿੰਦਰ ਉਸਦੇ ਘਰੋਂ ਬੱਸ ਅੱਡੇ ਤੋਂ ਬੱਸ ਵਿੱਚ ਬੈਠ ਕੇ ਆਪਣੀਆਂ ਛੋਟੀਆਂ ਭੂਆ ਦੇ ਪਿੰਡ ਨੂੰ ਚੱਲ ਪਏ। ਰਵਿੰਦਰ ਬੀਜੀ ਨੂੰ ਨਾਲ ਲੈ ਕੇ ਆਪਣੀਆਂ ਦੋ ਛੋਟੀਆਂ ਭੂਆ ਕੋਲ, ਜੋ ਕਿ ਇੱਕ ਹੀ ਪਿੰਡ ਵਿੱਚ ਵਿਆਹੀਆਂ ਹੋਈਆਂ ਸਨ, ਦੇ ਘਰ ਗਿਆ ਅਤੇ ਉਹਨਾਂ ਤੋਂ ਜੋ ਸਰਪੰਚਣੀ ਨੇ ਕਿਹਾ ਸੀ ਦੱਸਿਆ ਤਾਂ ਸ਼ਿੰਦੀ ਭੂਆ ਨੇ ਕਿਹਾ ਕਿ ਠੀਕ ਹੈ, ਜੇ ਇਸ ਤਰ੍ਹਾਂ ਬੈਠ ਕੇ ਗੱਲ ਕਰਨ ਨਾਲ ਗੱਲ ਨਿਬੜਦੀ ਹੈ ਤਾਂ ਹੋਰ ਕੀ ਚਾਹੀਦਾ ਹੈ। ਗੁੱਡੀ ਬੋਲੀ, ਭਾਬੀ, ਪਹਿਲਾਂ ਉਹਦੇ ਇੰਨੇ ਹਾੜੇ ਕੱਢੇ ਸੀ, ਤਦ ਉਹਨੇ ਕਿਸੇ ਦੀ ਇੱਕ ਨਹੀਂ ਸੁਣੀ। ਹੁਣ ਵੀ ਕੋਈ ਉਮੀਦ ਤਾਂ ਨਹੀਂ, ਫਿਰ ਵੀ ਤੁਹਾਡੀ ਤਸੱਲੀ ਲਈ ਚੱਲ ਪਵਾਂਗੇ। ਬੇਈਮਾਨ ਆ ਇੱਕ ਨੰਬਰ ਦਾ, ਉਹਦਾ ਕੋਈ ਦੀਨ ਧਰਮ ਨਹੀਂ, ਸਭ ਖਾਧੀਆਂ ਪੀਤੀਆਂ ਨੇ ਟੁੱਟ ਪੈਣੇ ਨੇ। ਮੇਰਾ ਪਾਜੀ ਨਾ ਜਾਂਦਾ ਦੁਨੀਆ ਤੋਂ, ਇਹ ਰੁੜ ਜਾਂਦਾ ਤਾਂ ਮੈਂ ਮੂੰਹ ਤੋਂ ਸੀ ਤੱਕ ਨਾ ਕਰਦੀ। ਕਹਿਣ ਨੂੰ ਗੁੱਡੀ ਭਾਵੇਂ ਸ਼ਿੰਦੇ ਤੋਂ ਛੋਟੀ ਸੀ, ਪਰ ਜਿਵੇਂ ਉਹ ਸ਼ਿੰਦੇ ਨੂੰ ਬੁਰਾ ਭਲਾ ਬੋਲ ਰਹੀ ਸੀ, ਕੋਈ ਭੈਣ ਆਪਣੇ ਭਰਾ ਨੂੰ ਬੋਲਣ ਤੋਂ ਪਹਿਲਾਂ ਸੌ ਵਾਰੀ ਸੋਚਦੀ ਹੋਵੇਗੀ, ਪਰ ਉਹ ਅੰਦਰੋਂ ਕਲਪੀ ਹੋਈ ਸੀ। ਤਿੰਨਾਂ ਭੈਣਾਂ ਦਾ ਲਾਡਲਾ ਭਰਾ ਜੋ ਖਾ ਗਿਆ ਸੀ ਸ਼ਿੰਦਾ। ਉੱਥੋਂ ਮਾਂ ਪੁੱਤਰ ਫਿਰ ਬੜੀ ਭੂਆ ਪਿਆਰੀ ਦੇ ਘਰ ਪਹੁੰਚੇ। ਭੂਆ ਚੁੱਲ੍ਹੇ ਮੂਹਰੇ ਬੈਠੀ ਹੋਈ ਸੀ। ਰਵਿੰਦਰ ਨੇ ਬਾਹਰੋਂ ਦਰਵਾਜ਼ੇ ਵਿੱਚੋਂ ਹੀ ਆਵਾਜ਼ ਮਾਰੀ, ਭੂਆ ਜੀ, ਕੱਲੇ-ਕੱਲੇ ਕੀ ਬਣਾ ਕੇ ਖਾਈ ਜਾਂਦੇ ਹੋ? ਮੇਰੇ ਲਈ ਵੀ ਬਣਾ ਲਿਓ, ਮੈਂ ਵੀ ਖਾਣਾ ਆ। ਭੂਆ ਨੇ ਪਿੱਛੇ ਮੁੜ ਕੇ ਦੇਖਿਆ ਅਤੇ ਬੋਲੀ, ਮਾਂ ਸਦਕੇ ਪੁੱਤ, ਮਾਂ ਵਾਰੀ, ਮੇਰੇ ਬੱਚੇ, ਮੇਰੇ ਵਿਹੜੇ ਵਿੱਚ ਚੰਨ ਚੜ੍ਹਿਆ। ਅੱਜ ਮੇਰੇ ਵੀਰ ਦੇ ਵਿਹੜੇ ਦੀਆਂ ਰੌਣਕਾਂ ਮੇਰੇ ਘਰ ਆਈਆਂ। ਕਹਿੰਦੀ ਹੋਈ ਉਹ ਸੀਤੋ ਦੇ ਗਲ ਲੱਗ ਧਾਹਾਂ ਮਾਰ-ਮਾਰ ਕੇ ਰੋ ਪਈ। ਸੀਤੋ ਵੀ ਆਪਣੇ ਆਪ ਤੇ ਕਾਬੂ ਨਾ ਕਰ ਸਕੀ। ਕੁਝ ਦਿਲ ਹੌਲਾ ਹੋਇਆ ਤਾਂ ਪਿਆਰੀ ਨੇ ਰਵਿੰਦਰ ਨੂੰ ਕਲਾਵੇ ਵਿੱਚ ਲੈ ਕੇ ਪਿਆਰ ਦਿੱਤਾ ਅਤੇ ਬੋਲੀ, ਕਾਕਾ ਆ ਜਾ, ਕੀ ਖਾਣਾ ਮੇਰੇ ਪੁੱਤ ਨੇ? ਭੂਆ ਤਾਂ ਬੈਠੀ ਚਾਹ ਬਣਾ ਕੇ ਪੀਣ ਲੱਗੀ ਸੀ, ਨਾਲੇ ਆਪਣੇ ਸਰਵਣ ਵਰਗੇ ਵੀਰ ਬਲਦੇਵ ਨੂੰ ਯਾਦ ਕਰਦੀ ਸੀ। ਉਹ ਜਦ ਵੀ ਆਉਂਦਾ ਸੀ, ਅਸੀਂ ਇੱਥੇ ਬੈਠ ਕੇ ਨਾਲੇ ਚਾਹ ਬਣਾ ਕੇ ਪੀਣੀ, ਨਾਲੇ ਕਿੰਨਾ ਕਿੰਨਾ ਚਿਰ ਗੱਲਾਂ ਕਰਦੇ ਰਹਿਣਾ। ਕਈ ਵਾਰੀ ਤਾਂ ਇੱਥੇ ਬੈਠੇ ਬੈਠੇ ਅਸੀਂ ਦੋ ਦੋ ਵਾਰੀ ਵੀ ਚਾਹ ਬਣਾ ਕੇ ਪੀ ਲੈਂਦੇ ਸੀ। ਪਤਾ ਨਹੀਂ ਰੱਬ ਨੇੜੇ ਹੋ ਕੇ ਸੁਣਦਾ ਹੋਣਾ ਤਾਂ ਹੀ ਤੁਹਾਨੂੰ ਭੇਜ ਦਿੱਤਾ। ਭੂਆ ਜੀ, ਫੁੱਫੜ ਜੀ ਕਿੱਥੇ ਗਏ ਹੋਏ ਆ? ਪੁੱਤ, ਉਹ ਸ਼ਹਿਰ ਨੂੰ ਗਏ ਹੋਏ ਆ ਸੌਦਾ ਪੱਤਾ ਲੈਣ। ਪਿਆਰੀ ਨੇ ਆਪਣੇ ਲਈ ਬਣਾਈ ਹੋਈ ਚਾਹ ਵਿੱਚ ਵੀ ਹੋਰ ਮਿੱਠਾ ਪਾ ਕੇ ਪੱਤੀ ਪਾ ਕੇ ਉਬਾਲ ਲਈ ਅਤੇ ਦੁੱਧ ਪਾ ਕੇ ਉਹਨਾਂ ਦੋਵਾਂ ਲਈ ਵੀ ਚਾਹ ਬਣਾ ਲਈ। ਤਿੰਨਾਂ ਨੇ ਚਾਹ ਪੀਤੀ ਅਤੇ ਨਾਲ-ਨਾਲ ਬਲਦੇਵ ਸਿੰਘ ਦੀਆਂ ਗੱਲਾਂ ਵੀ ਕਰਦੇ ਰਹੇ। ਭੂਆ ਆਪਣੇ ਭਰਾ ਬਲਦੇਵ ਦੇ ਸੋਹਲੇ ਗਾਉਂਦੀ ਨਹੀਂ ਥੱਕ ਰਹੀ ਸੀ ਅਤੇ ਸ਼ਿੰਦੇ ਨੂੰ ਜੀ ਭਰ ਕੇ ਤੋਲ-ਤੋਲ ਕੇ ਗਾਲਾਂ ਦੇ ਰਹੀ ਸੀ। ਭੈਣਾਂ ਹਮੇਸ਼ਾ ਆਪਣੇ ਭਰਾਵਾਂ ਦੀਆਂ ਸੁੱਖਾਂ ਮੰਗਦੀਆਂ ਹਨ। ਭਰਾ ਦੇ ਕੰਡਾ ਵਿੱਚ ਚੁੱਭੇ ਤਾਂ ਉਹ ਬਹੁਤ ਦਰਦ ਮਹਿਸੂਸ ਕਰਦੀਆਂ ਹਨ। ਗੱਲ ਕੀ, ਕੋਈ ਵੀ ਭੈਣ ਸਹਿਜੇ ਕੀਤੇ ਆਪਣੇ ਭਰਾਵਾਂ ਨੂੰ ਮੰਦਾ ਬੋਲ ਨਹੀਂ ਬੋਲਦੀ, ਪਰ ਪਿਆਰੀ ਸ਼ਿੰਦੋ ਤੋਂ ਵਾਹਵਾ ਹੀ ਸਤੀ ਪਈ ਸੀ। ਗਲੀ ਵਿੱਚ ਖੜ੍ਹ ਕੇ ਤੇ ਨਿਸੰਗ ਹੋ ਕੇ ਸ਼ਿੰਦੇ ਵੱਲੋਂ ਮਾਰੇ ਹੋਏ ਭੈੜੇ ਬੋਲ ਉਹਦਾ ਸੀਨਾ ਛਲਨੀ ਕਰ ਗਏ ਸਨ। ਉਹਨੂੰ ਬੋਲਦਾ ਸੁਣ ਕੇ ਗਲ ਗਲੀ ਦੇ ਲੋਕ ਵੀ ਆਪਣੇ ਘਰਾਂ ਤੋਂ ਬਾਹਰ ਨਿਕਲ ਨਿਕਲ ਕੇ ਦੇਖ ਅਤੇ ਸੁਣ ਰਹੇ ਸਨ। ਕਹਿੰਦੇ ਨੇ ਜਿੰਨੇ ਮੂੰਹ ਓਨੀਆਂ ਗੱਲਾਂ। ਲੋਕ ਵੀ ਮੂੰਹ ਜੋੜ ਕੇ ਗੱਲਾਂ ਕਰਦੇ ਸਨ। ਕੋਈ ਸ਼ਿੰਦੇ ਨੂੰ ਲਾਹਨਤਾਂ ਪਾ ਰਿਹਾ ਸੀ ਅਤੇ ਕੋਈ ਪਿਆਰੀ ਨੂੰ ਆਖ ਰਿਹਾ ਸੀ ਕਿ ਵੇਖ ਲਿਆ, ਅੱਜ ਬੜਾ ਮਾਣ ਸੀ ਇਹਨੂੰ ਆਪਣੇ ਭਰਾਵਾਂ ਦਾ, ਭਰਾ ਹੀ ਗਲੀ ਵਿੱਚ ਖੜ੍ਹਾ ਹੋ ਕੇ ਮਿੰਟਾਂ ਵਿੱਚ ਪੱਤ ਰੋਲ ਗਿਆ। ਪਿਆਰੀ ਗੁੱਸੇ ਵਿੱਚ ਲਾਲ ਪੀਲੀ ਹੋਈ ਬੋਲ ਰਹੀ ਸੀ, ਸ਼ਿੰਦਿਆ, ਜੋ ਤੂੰ ਸਾਡੇ ਨਾਲ ਕੀਤਾ ਪਾਪੀਆ, ਜੇ ਰੱਬ ਹੈਗਾ ਤਾਂ ਤੇਰੇ ਨਾਲ ਵੀ ਹੋਣ। ਤੇਰੇ ਜੰਮੇ ਹੋਏ ਵੀ ਤੈਨੂੰ ਇਹ ਚੰਦਰੇ ਦਿਨ ਦਿਖਾਉਣ ਤੇ ਮੈਂ ਜਿਉਂਦੇ ਜੀ ਦੇਖਾਂ। ਮਰੀ ਤੇ ਮਗਰੋਂ ਜੱਗ ਦੇਖੂ ਤਾਂ ਕੀ ਫਾਇਦਾ। ਮੈਂ ਕਹਿੰਨੀ ਆਂ ਤੂੰ ਮਰੇ, ਮੈਂ ਤੇਰੀ ਦਾੜ੍ਹੀ ਨੂੰ ਹੱਥ ਲਾ ਕੇ ਪੁੱਛਾਂ ਤੈਨੂੰ ਹੁਣ ਕੌਣ ਕਿੱਥੇ ਤੁਰ ਗਿਆ, ਲੈ ਜਾ ਹਿੱਕ ਤੇ ਰੱਖ ਕੇ ਜ਼ਮੀਨ ਜਿਹਨੂੰ ਜੱਫੀਆਂ ਪਾਉਂਦਾ ਸੀ। ਪਾਪੀ ਮੇਰਾ ਸਰਵਣ ਵੀਰ, ਖਾ ਗਿਆ। ਕਹਿੰਦੀ ਹੋਈ ਉਹ ਫੁੱਟ-ਫੁੱਟ ਰੋ ਪਈ। ਸੀਤੋ ਤੇ ਰਵਿੰਦਰ ਵੀ ਉਸ ਦੇ ਪ੍ਰਲਾਪ ਸੁਣ ਕੇ ਭਾਵੁਕ ਹੋ ਗਏ। ਰਵਿੰਦਰ ਨੇ ਭੂਆ ਨੂੰ ਕਲਾਵੇ ਵਿੱਚ ਲੈ ਕੇ ਮਸਾਂ ਚੁੱਪ ਕਰਾਇਆ। ਕੁਝ ਦੇਰ ਬਾਅਦ ਰਵਿੰਦਰ ਦਾ ਫੁੱਫੜ ਵੀ ਸ਼ਹਿਰ ਤੋਂ ਵਾਪਸ ਆ ਗਿਆ। ਰਾਤ ਦੇ ਰੋਟੀ ਪਾਣੀ ਖਾਣ ਤੋਂ ਬਾਅਦ ਸੀਤੋ ਨੇ ਪਿਆਰੀ ਨੂੰ ਕਿਹਾ, ਭੈਣ ਸਰਪੰਚਣੀ ਕਹਿੰਦੀ ਏ ਕਿ ਸਾਰੇ ਇਕੱਠੇ ਹੋ ਕੇ ਆਵੋ ਛਿੰਦੇ ਨਾਲ ਫੈਸਲਾ ਕਰਨ ਲਈ। ਪਿਆਰੀ ਬੋਲੀ, ਟੁੱਟ ਜਾਣਾ ਮੰਜੂ, ਸੱਪ ਆ, ਕੁੰਡਲੀ ਮਾਰ ਕੇ ਬੈਠਾ। ਚੱਲ ਇੱਕ ਵਾਰੀ ਫੇਰ ਦੇਖ ਲੈਨੇ ਆਂ, ਮਕਾਨ ਦੇ ਕੇ ਖਬਰੇ ਰੱਬ ਬੌੜ ਪਵੇ। ਉਮੀਦ ਤਾਂ ਕੋਈ ਹੈ ਨਹੀਂ ਰੁੜ ਜਾਣੇ ਤੋਂ। ਫੁੱਫੜ ਨੇ ਕਿਹਾ, ਨਹੀਂ ਪਿਆਰੀਏ, ਮੈਨੂੰ ਪਤਾ ਨਹੀਂ ਕਿਉਂ ਲੱਗਦਾ ਇਸ ਵਾਰ ਰੱਬ ਠੂਠੇ ਖੈਰ ਜ਼ਰੂਰ ਪਾਊਗਾ। ਅੱਛਾ ਰੱਬਾ, ਨੇੜੇ ਹੋ ਕੇ ਸੁਣ ਲਵੀਂ, ਹੁਣ ਤਾਂ ਬਥੇਰੇ ਰੋ ਲਿਆ। ਪਿਆਰੀ ਨੇ ਬੋਲਦੀ ਹੋਈ ਨੇ ਉੱਠ ਕੇ ਸਾਰਿਆਂ ਲਈ ਮੰਜੇ ਡਾਹੇ ਅਤੇ ਸਾਰੇ ਜਾਣੇ ਲੇਟ ਗਏ। ਸਵੇਰ ਨੂੰ ਘਰ ਦਾ ਕੰਮ ਕਾਰ ਕਰਕੇ ਪਿਆਰੀ ਤਿਆਰ ਹੋ ਗਈ। ਛੋਟੀਆਂ ਦੋਵੇਂ ਭੂਆ ਅਤੇ ਫੁੱਫੜ ਵੀ ਬੜੀ ਭੂਆ ਦੇ ਘਰ ਪਹੁੰਚ ਗਏ। ਉੱਥੋਂ ਸਾਰੇ ਜਾਣੇ ਇਕੱਠੇ ਹੋ ਕੇ ਪਿੰਡ ਨੂੰ ਚੱਲ ਪਏ ਅਤੇ ਸਿੱਧੇ ਸਰਪੰਚਣੀ ਦੇ ਘਰ ਪਹੁੰਚ ਗਏ। ਪਿਆਰੀ, ਸ਼ਿੰਦੀ ਅਤੇ ਗੁੱਡੀ ਸਵੇਰ ਨੂੰ ਸਵੇਰੇ ਹੀ ਰਵਿੰਦਰ ਅਤੇ ਸੀਤੋ ਨਾਲ ਪਿੰਡ ਪੁੱਜ ਗਏ। ਉਹ ਸਾਰੇ ਸਰਪੰਚਣੀ ਦੇ ਘਰ ਇਕੱਠੇ ਹੋਏ ਅਤੇ ਉੱਥੋਂ ਸ਼ਿੰਦੇ ਦੇ ਘਰ ਪਹੁੰਚ ਗਏ। ਅਚਾਨਕ ਸਵੇਰੇ-ਸਵੇਰੇ ਸਾਰਿਆਂ ਨੂੰ ਇਕੱਠੇ ਆਇਆ ਦੇਖ ਕੇ ਸ਼ਿੰਦੇ ਨੂੰ ਸਮਝਦਿਆਂ ਦੇਰ ਨਾ ਲੱਗੀ ਕਿ ਸਾਰੇ ਸਰਪੰਚਣੀ ਨੂੰ ਲੈ ਕੇ ਕਿਉਂ ਆਏ ਹਨ। ਪਰ ਉਹਨੇ ਅਣਜਾਣ ਜਿਹਾ ਬਣ ਕੇ ਸਰਪੰਚਣੀ ਨੂੰ ਪੁੱਛਿਆ, ਸਰਪੰਚਣੀਏ, ਸਵੇਰੇ-ਸਵੇਰੇ ਫੌਜ ਲੈ ਕੇ ਆ ਗਈ ਹਮਲਾ ਕਰਨ? ਆਹੋ, ਤੇਰਾ ਕੀ ਪਤਾ ਤੂੰ ਕਿਹੜੇ ਵੇਲੇ ਕਿੱਧਰ ਨੂੰ ਤੁਰ ਜਾਣਾ, ਅੱਕ ਚੜ੍ਹਦਾ ਏ ਪਲਾਂ 'ਚ ਉਤਰਦਾ ਤੂੰ। ਸਰਪੰਚਣੀ ਨੇ ਵੀ ਅੱਗੇ ਟਿੱਚਰ ਕੀਤੀ, ਹਾਂ ਮੈਂ ਤਾਂ ਅੱਜ ਵੀ ਚੱਲਾਂ ਚੰਡੀਗੜ੍ਹ ਨੂੰ, ਥੋੜ੍ਹੇ ਕੰਮ ਆ ਮੈਨੂੰ। ਸ਼ਿੰਦੇ ਦੇ ਬੋਲਣ ਦਾ ਲਹਿਜਾ ਬਦਲ ਗਿਆ ਸੀ। ਨਹੀਂ ਸ਼ਿੰਦੇ, ਅੱਜ ਬਹਿ ਕੇ ਫੈਸਲਾ ਕਰ ਲੋ, ਮੈਂ ਪੰਚਾਂ ਨੂੰ ਤੇਰੇ ਗਵਾਹਾਂ ਨੂੰ ਵੀ ਸੁਨੇਹਾ ਭੇਜਿਆ ਹੋਇਆ। ਸਰਪੰਚਣੀ ਦੀ ਗੱਲ ਸੁਣ ਕੇ ਸ਼ਿੰਦੇ ਨੂੰ ਹੱਥਾਂ ਪੈਰਾਂ ਦੀਆਂ ਪੈ ਗਈਆਂ। ਉਹ ਘਰੋਂ ਨਿਕਲਣ ਦੀਆਂ ਵਿਉਂਤਾਂ ਬਣਾਉਣ ਲੱਗਾ, ਪਰ ਸਰਪੰਚਣੀ ਨੇ ਕਿਹਾ, ਸ਼ਿੰਦੇ, ਅੱਜ ਇੱਕ ਪਾਸਾ ਕਰਨਾ, ਜਾਂ ਤਾਂ ਤੂੰ ਪੰਚਾਇਤ ਵਿੱਚ ਫੈਸਲਾ ਕਰ ਲੈ ਤੇ ਜਾਂ ਫਿਰ ਅੱਜ ਤੋਂ ਬਾਅਦ ਪਿੰਡ ਕਿਤੇ ਵੀ ਤੇ ਕਦੇ ਵੀ ਤੇਰੇ ਨਾਲ ਨਹੀਂ ਖੜਾਂਗੇ। ਜ਼ਮੀਨ ਜਾਇਦਾਦ ਇੱਥੇ ਰਹਿ ਜਾਣੀ, ਆਪਣੇ ਕਰਮ ਹੀ ਨਾਲ ਜਾਣੇ। ਜਿਨ੍ਹਾਂ ਲਈ ਅਸੀਂ ਜੋੜਦੇ ਜੰਮਦੇ ਹਾਂ, ਉਹਨਾਂ ਨੇ ਸਾਥ ਨਹੀਂ ਦੇਣਾ। ਉਹਨਾਂ ਦੇ ਗੱਲਾਂ ਕਰਦਿਆਂ ਤੇ ਹੀ ਪਿੰਡ ਵਿੱਚੋਂ ਹੋਰ ਪਤਵੰਤੇ ਲੋਕ, ਪੰਚ ਅਤੇ ਦੋਵਾਂ ਧਿਰਾਂ ਦੇ ਗਵਾਹ ਵੀ ਆ ਪਹੁੰਚੇ। ਛਿੰਦੇ ਨੇ ਨੌਕਰ ਨੂੰ ਮੰਜੇ ਡਾਹੁਣ ਲਈ ਕਿਹਾ। ਨੌਕਰ ਨੇ ਜੋ ਬਹੁਤ ਲੰਬੇ ਸਮੇਂ ਤੋਂ ਇਸ ਘਰ ਕੰਮ ਕਰਦਾ ਸੀ, ਉਸਨੇ ਦਿਲ ਵਿੱਚ ਇਨਸਾਫ ਲਈ ਦੁਆਵਾਂ ਮੰਗਦੇ ਨੇ ਵਿਹੜੇ ਵਿੱਚ ਮੰਜੇ ਡਾਹ ਦਿੱਤੇ, ਕਿਉਂਕਿ ਉਹ ਸ਼ਿੰਦੇ ਦੀਆਂ ਸਾਰੀਆਂ ਕਰਤੂਤਾਂ ਤੋਂ ਭਲੀ ਭਾਂਤ ਜਾਣੂ ਸੀ। ਮੰਜੇ ਡਾਹ ਕੇ ਉਹ ਆਪ ਇੱਕ ਪਾਸੇ ਖੜ੍ਹਾ ਹੋ ਕੇ ਉੱਪਰ ਵਾਲੇ ਨੂੰ ਅਰਜ਼ੋਈ ਕਰਨ ਲੱਗਾ ਕਿ ਮਾਲਕਾ, ਅੱਜ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦੇਵੀਂ। ਬੜੇ ਸਰਦਾਰ ਬਲਦੇਵ ਸਿੰਘ ਨੇ ਇਸ ਘਰ ਦਾ ਬਹੁਤ ਲੇਖਾ ਦਿੱਤਾ।
ਤੇਰੇ ਤੋਂ ਕੁਝ ਲੁਕਿਆ ਨਹੀਂ ਡਾਢਿਆ। ਜੇ ਅੱਜ ਅੱਜ ਵੀ ਝੂਠ ਫਲਿਆ ਤਾਂ ਸੱਚ ਜਾਣੀਂ ਤੇਰੇ ਤੋਂ ਯਕੀਨ ਉੱਠ ਜਾਣਾ। ਕਿਉਂਕਿ ਨੌਕਰ ਨੂੰ ਪਤਾ ਸੀ ਕਿ ਸ਼ਿੰਦੇ ਨੇ ਆਪਣੇ ਛੜੇ ਚਾਚੇ ਦਾ ਮਰੇ ਪਏ ਦਾ ਕੋਰੇ ਕਾਗਜ਼ ਤੇ ਅੰਗੂਠਾ ਲਗਵਾਇਆ ਸੀ। ਜਦ ਸਾਰੇ ਮੰਜਿਆਂ ਤੇ ਬੈਠ ਗਏ ਤਾਂ ਸਰਪੰਚਣੀ ਨੇ ਬੋਲਣਾ ਸ਼ੁਰੂ ਕੀਤਾ, ਮੇਰੇ ਖਿਆਲ ਵਿੱਚ ਤੁਹਾਨੂੰ ਇਹ ਦੱਸਣ ਦੀ ਲੋੜ ਨਹੀਂ ਕਿ ਅੱਜ ਅਸੀਂ ਸਾਰੇ ਇੱਥੇ ਕਿਉਂ ਇਕੱਠੇ ਹੋਏ ਹਾਂ। ਸੋ ਹੁਣ ਮੈਂ ਸ਼ਿੰਦੇ ਨੂੰ ਪੰਚਾਇਤ ਵੱਲੋਂ ਮੈਂ ਪੁੱਛਣਾ ਚਾਹੁੰਦੀ ਹਾਂ ਕਿ ਉਹ ਕੀ ਚਾਹੁੰਦਾ ਹੈ। ਸ਼ਿੰਦਾ, ਜੋ ਕਿ ਹੁਣ ਤੱਕ ਇਹ ਸਮਝਦਾ ਰਿਹਾ ਸੀ ਕਿ ਉਹਦੇ ਦੋਵੇਂ ਹੱਥਾਂ ਵਿੱਚ ਲੱਡੂ ਹੈ, ਅੱਜ ਉਸ ਨੂੰ ਇੰਜ ਲੱਗ ਰਿਹਾ ਸੀ ਕਿ ਸਭ ਕੁਝ ਉਸਦੀ ਮੁੱਠੀ ਵਿੱਚੋਂ ਰੇਤ ਵਾਂਗ ਕਿਰ ਰਿਹਾ ਸੀ। ਉਸ ਨੇ ਆਪਣੀ ਆਖਰੀ ਚਾਲ ਚੱਲੀ ਅਤੇ ਬੋਲਿਆ ਕਿ ਪੰਚਾਇਤ ਦਾ ਕਿਹਾ ਸਿਰ ਮੱਥੇ, ਪਰ ਜ਼ਮੀਨ ਦੇ ਪੰਜ ਹਿੱਸੇ ਹੋਣਗੇ। ਉਸ ਦੀ ਗੱਲ ਸੁਣ ਕੇ ਸਾਰੇ ਬੰਦੇ ਆਪਸ ਵਿੱਚ ਕੁਸਰ-ਮੁਸਰ ਕਰਨ ਲੱਗੇ ਤਾਂ ਪਿਆਰੀ ਸਰਪੰਚਣੀ ਨੂੰ ਬੋਲੀ, ਇਹਨੂੰ ਪੁੱਛੋ ਕਿ ਪੰਜ ਹਿੱਸੇ ਕਿਹੜੇ ਹਿਸਾਬ ਨਾਲ? ਇਸ ਤੋਂ ਪਹਿਲਾਂ ਕਿ ਸਰਪੰਚਣੀ ਕੁਝ ਬੋਲਦੀ, ਸ਼ਿੰਦਾ ਬੋਲਿਆ, ਤਿੰਨ ਹਿੱਸੇ ਮੇਰੇ ਮੁੰਡਿਆਂ ਦੇ ਤੇ ਦੋ ਇਹਨਾਂ ਦੇ। ਸਰਪੰਚਣੀ ਨੇ ਕਿਹਾ, ਉਹ ਕਿੱਦਾਂ ਸ਼ਿੰਦਿਆ, ਨਿਆਣਿਆਂ ਦੇ ਹਿਸਾਬ ਨਾਲ ਵੰਡਣੀ ਚਾਹੁੰਦਾ? ਆਹੋ, ਸ਼ਿੰਦੇ ਨੇ ਰੁੱਖਾ ਜਿਹਾ ਜਵਾਬ ਦਿੱਤਾ। ਗੱਲ ਸੁਣ ਕੇ ਸਰਜੀਤ ਦੇ ਸੱਤੀ ਕੱਪੜੀਂ ਅੱਗ ਲੱਗ ਗਈ। ਇੰਦਰ ਨੂੰ ਵੀ ਗੁੱਸਾ ਆ ਗਿਆ ਅਤੇ ਉਹ ਬੋਲਿਆ, ਅਸੀਂ ਵੀ ਤਿੰਨ ਹੀ ਹਾਂ, ਫਿਰ ਸਾਡੇ ਦੋ ਹਿੱਸੇ ਕਿਸ ਹਿਸਾਬ ਨਾਲ? ਸ਼ਿੰਦਾ ਬੋਲਿਆ, ਉਹ ਕੁੜੀ ਐ ਤੇ ਵਿਆਹੀ ਹੋਈ ਐ। ਪਿਆਰੀ ਨੂੰ ਹੋਰ ਗੁੱਸਾ ਆ ਗਿਆ ਤੇ ਉਹ ਬੋਲੀ, ਕਿਉਂ, ਵਿਆਹੀ ਹੋਈ ਨੂੰ ਤੂੰ ਸੰਧਾਰਾ ਲੈ ਕੇ ਜਾਂਦਾ? ਅੱਧੋ ਅੱਧ ਹੋਊ, ਨਹੀਂ ਤਾਂ ਫਿਰ ਮੇਰਾ ਕੱਲੀ ਦਾ ਅੱਧ ਬਣਦਾ, ਕਿਉਂਕਿ ਤੂੰ ਕਚਹਿਰੀ ਵਿੱਚ ਬੋਲ ਕੇ ਆਇਆ ਵੀ ਆ ਕਿ ਮੈਂ ਤੇਰੀ ਭੈਣ ਨਹੀਂ। ਜੇ ਮੈਂ ਤੇਰੀ ਭੈਣ ਨਹੀਂ ਤਾਂ ਮੇਰਾ ਹਿੱਸਾ ਕਿਸ ਹੱਕ ਨਾਲ ਸਾਂਭ ਕੇ ਬੈਠਾ? ਪਹਿਲਾਂ ਉਹ ਛੱਡ, ਫਿਰ ਜੋ ਬਚ ਉਹਦੇ ਵਿੱਚੋਂ ਤਿੰਨ ਹਿੱਸੇ ਕਰ ਤੇ ਫਿਰ ਜੋ ਬਚੂ ਉਹਦੇ ਵਿੱਚੋਂ ਦੇ ਦੇਵੀਂ ਦੋ ਹਿੱਸੇ। ਪਿਆਰੀ ਦਾ ਬੋਲਦੀ ਦਾ ਗਲਾ ਭਰ ਆਇਆ ਸੀ। ਸਰਪੰਚਣੀ ਨੇ ਕਿਹਾ, ਸਾਰੇ ਚੁੱਪ ਕਰ ਜਾਓ। ਸ਼ਿੰਦੇ ਨੇ ਕਿਹਾ ਕਿ ਮੇਰੇ ਹਿਸਾਬ ਨਾਲ ਵੰਡਣੀ ਹੈ ਤਾਂ ਠੀਕ ਹੈ, ਨਹੀਂ ਤੁਹਾਡੀ ਮਰਜ਼ੀ ਹੈ। ਸ਼ਿੰਦਿਆ, ਚੁੱਪ ਕਰਕੇ ਬਹਿ ਜਾ, ਪੰਚਾਇਤ ਨੂੰ ਸਲਾਹ ਕਰਨ ਦੇ। ਪੰਚ ਅਤੇ ਸਰਪੰਚਣੀ ਉੱਠ ਕੇ ਬਾਹਰ ਗਲੀ ਵਿੱਚ ਸਲਾਹ ਕਰਨ ਲਈ ਚਲੇ ਗਏ। ਸੀਤੋ ਨੂੰ ਇੱਕ ਵਾਰੀ ਫਿਰ ਤੋਂ ਆਸ ਦੀ ਕਿਰਨ ਧੁੰਦਲੀ ਹੁੰਦੀ ਦਿਖਾਈ ਦੇ ਰਹੀ ਸੀ। ਸ਼ਿੰਦਾ ਉੱਠ ਕੇ ਕਿਸੇ ਕੰਮ ਲਈ ਆਪਣੇ ਘਰ ਦੇ ਅੰਦਰ ਗਿਆ ਤਾਂ ਸੀਤੋ ਨੇ ਸ਼ਿੰਦੇ ਦੇ ਇੱਕ ਗਵਾਹ ਜੀਤ ਨੂੰ ਪੁੱਛਿਆ, ਜੀਤ ਸਿਆਂ, ਤੂੰ ਮੈਨੂੰ ਇਹ ਦੱਸ, ਅਸੀਂ ਤੇਰਾ ਕੀ ਵਿਗਾੜਿਆ ਸੀ ਜਿਹੜਾ ਤੂੰ ਸਾਡੇ ਖਿਲਾਫ ਝੂਠੀ ਗਵਾਹੀ ਦੇ ਦਿੱਤੀ? ਜੀਤ ਨੂੰ ਕੋਈ ਜਵਾਬ ਨਾ ਸੁੱਝਾ। ਉਹ ਸਿਰ ਨੀਵਾਂ ਕਰਕੇ ਬੁੱਲ੍ਹਾਂ ਤੇ ਜੀਭ ਫੇਰਨ ਲੱਗ ਗਿਆ। ਫਿਰ ਸੀਤੋ ਨੇ ਲੰਬੜਦਾਰ ਨੂੰ ਵੀ ਇਹੀ ਸਵਾਲ ਕੀਤਾ ਤਾਂ ਲੰਬੜਦਾਰ ਵੀ ਆਪਣੇ ਝੂਠ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕਰਦਾ ਹੋਇਆ ਬੋਲਿਆ, ਨਾ ਨਾ ਭਾਬੀ, ਤੈਨੂੰ ਕਿਹਨੇ ਕਿਹਾ ਮੈਂ ਗਵਾਹੀ ਦਿੱਤੀ? ਸੀਤੋ ਨੇ ਕਿਹਾ, ਕਾਹਨੂੰ ਪਰਦੇ ਨੂੰ ਪਾਉਣ ਦੀ ਕੋਸ਼ਿਸ਼ ਕਰੀ ਜਾਣਾ ਲੰਬੜਦਾਰਾ, ਮੈਨੂੰ ਸਭ ਪਤਾ, ਤੂੰ ਸ਼ਿੰਦੇ ਨੂੰ ਸੌ ਰੁਪਏ ਲੈ ਕੇ ਕਚਹਿਰੀ ਗਿਆ। ਲੰਬੜਦਾਰ ਬੋਲਿਆ, ਲੈ ਦੱਸ ਭਾਬੀ, ਮੈਂ ਪਿੰਡ ਦਾ ਸਾਂਝਾ ਬੰਦਾ, ਜੇ ਕਿਤੇ ਤੁਹਾਨੂੰ ਲੋੜ ਪਈ ਹੈ ਤਾਂ ਤੁਹਾਡੇ ਨਾਲ ਵੀ ਚੱਲੂੰ। ਮੈਨੂੰ ਪਿੰਡ ਦੇ ਲੋਕਾਂ ਨਾਲ ਵੀ ਕੰਮ ਕਰਨ ਲਈ ਜਾਣਾ ਪੈਂਦਾ। ਜਾ ਪਰ ਪੈਸੇ ਲੈ ਕੇ ਲੋਕਾਂ ਦੇ ਢਿੱਡ ਨਾ ਮੁੱਚ ਕੇ ਨਾ ਖਾ। ਪੈਸੇ ਲੈ ਕੇ ਸਾਡੇ ਹੱਕ ਡਾਕਾ ਮਾਰਿਆ ਤੁਸੀਂ, ਤੁਹਾਨੂੰ ਰੱਬ ਦਾ ਵੀ ਖੌਫ ਨਾ ਆਇਆ। ਕਹਿੰਦੇ ਨੇ ਝੂਠ ਦੇ ਪੈਰ ਨਹੀਂ ਹੁੰਦੇ। ਇਹ ਗੱਲ ਸੀਤੋ ਨੇ ਲੰਬੜਦਾਰ ਨੂੰ ਪੈਰਾਂ ਥੱਲਿਓਂ ਕੱਢ ਕੇ ਸੱਚ ਕਰ ਦਿਖਾਈ ਸੀ। ਹੁਣ ਲੰਬੜਦਾਰ ਨੂੰ ਕੋਈ ਜਵਾਬ ਨਹੀਂ ਸੀ ਔੜ ਰਿਹਾ। ਉਸਨੇ ਚੁੱਪ ਰਹਿਣ ਵਿੱਚ ਹੀ ਆਪਣੀ ਭਲਾਈ ਸਮਝੀ। ਉਸਨੇ ਬੁੱਲ੍ਹ ਸਿਉਂ ਲਏ, ਪਰ ਸੀਤੋ ਨੇ ਆਪਣੇ ਮਨ ਦੀ ਸਾਰੀ ਭੜਾਸ ਕੱਢ ਲਈ ਸੀ। ਇੰਨੇ ਨੂੰ ਪੰਚਾਇਤ ਦੇ ਮੈਂਬਰ ਅਤੇ ਸਰਪੰਚਣੀ ਵੀ ਅੰਦਰ ਆ ਗਏ ਸਨ। ਪੰਚਾਇਤ ਨੂੰ ਅੰਦਰ ਵੜਦਿਆਂ ਵੇਖ ਸ਼ਿੰਦਾ ਵੀ ਵਾਪਸ ਆ ਕੇ ਮੰਜੇ ਤੇ ਬੈਠ ਗਿਆ। ਸਰਪੰਚਣੀ ਨੇ ਕਿਹਾ, ਦੱਸ ਹੁਣ ਤੇਰੀ ਕੀ ਸਲਾਹ? ਸ਼ਿੰਦੇ ਨੇ ਕਿਹਾ, ਸਲਾਹ ਕੀ ਹੋਣੀ ਆ, ਜੋ ਮੇਰਾ ਹੱਕ ਬਣਦਾ ਉਹ ਮੈਂ ਪਹਿਲਾਂ ਹੀ ਦੱਸ ਚੁੱਕਿਆ। ਹੁਣ ਇਹਨਾਂ ਨੂੰ ਪੁੱਛ ਲਓ, ਜੇ ਇਹਨਾਂ ਨੂੰ ਮਨਜ਼ੂਰ ਹੈ ਤਾਂ ਫੈਸਲਾ ਕਰ ਲੈਣ, ਨਹੀਂ ਤਾਂ ਧੱਕੇ ਖਾਈ ਜਾਣ ਕਚਹਿਰੀਆਂ ਵਿੱਚ। ਮੈਨੂੰ ਤਾਂ ਕੋਈ ਫਰਕ ਨਹੀਂ ਪੈਣਾ। ਜੋ ਜ਼ਮੀਨ ਚੋਂ ਵੱਟੂਗਾ ਉਹ ਕੇਸ ਤੇ ਲਾਈ ਜਾਊਗਾ। ਤਰੀਕਾਂ ਭੁਗਤੇ ਕੰਗਾਲ ਹੋ ਕੇ ਮਰ ਜਾਣਗੇ। ਸੀਤੋ ਉਸ ਦੀਆਂ ਇਹ ਦਿਲ ਚੀਰਵੀਆਂ ਗੱਲਾਂ ਸੁਣ ਕੇ ਅੱਗ ਬਬੂਲਾ ਹੋ ਗਈ। ਉਹ ਕੁਝ ਬੋਲਣ ਹੀ ਲੱਗੀ ਸੀ ਕਿ ਰਵਿੰਦਰ ਨੇ ਮਾਂ ਨੂੰ ਇਸ਼ਾਰੇ ਨਾਲ ਚੁੱਪ ਰਹਿਣ ਨੂੰ ਕਿਹਾ ਤਾਂ ਉਹ ਅੰਦਰ ਹੀ ਕੌੜਾ ਘੁੱਟ ਕਰ ਗਈ। ਪਰ ਰੱਬ ਜਾਣੇ ਲੰਬੜਦਾਰ ਦੇ ਦਿਲ ਰੱਬ ਨੇ ਕੀ ਮਿਹਰ ਪਾਈ, ਉਹ ਆਪ ਮੁਹਾਰੇ ਹੀ ਬੋਲ ਪਿਆ, ਸ਼ਿੰਦਿਆ ਕੀ ਬੋਲਦਾ ਤੂੰ ਯਾਰ, ਅੱਗੇ ਹੋ ਜੋ ਹੋ ਗਿਆ ਸੋ ਹੋ ਗਿਆ। ਬਾਪ ਤੋਂ ਬਾਅਦ ਤੈਨੂੰ ਹੁਣ ਇਹਨਾਂ ਨਿਆਣਿਆਂ ਦੀ ਬਾਂਹ ਫੜਨੀ ਚਾਹੀਦੀ ਆ। ਹੁਣ ਇਹਨਾਂ ਨਾਲ ਧੱਕਾ ਨਾ ਕਰ, ਛੱਡ ਹੁਣ ਬਸ ਕਰ। ਲੰਬੜਦਾਰ ਦੀ ਗੱਲ ਸੁਣ ਕੇ ਜੀਤ ਨੇ ਵੀ ਉਹਦੀ ਹਾਂ ਵਿੱਚ ਹਾਂ ਰਲਾਈ ਅਤੇ ਸ਼ਿੰਦੇ ਨੂੰ ਨਿਆਂ ਦਾ ਫੈਸਲਾ ਕਰਨ ਲਈ ਕਿਹਾ। ਪਰ ਸ਼ਿੰਦਾ ਸੀ ਕਿ ਉਹ ਟਸ ਤੋਂ ਮਸ ਹੋਣ ਲਈ ਰਾਜ਼ੀ ਨਹੀਂ ਸੀ। ਲੰਬੜਦਾਰ ਨੇ ਕਿਹਾ, ਸ਼ਿੰਦਿਆ ਦੇਖ, ਜਾਂ ਤਾਂ ਸਾਡੀ ਮੰਨ ਲੈ, ਨਹੀਂ ਤਾਂ ਅਸੀਂ ਹੁਣ ਤੇਰੇ ਖਿਲਾਫ ਹੋ ਕੇ ਚੱਲਣ ਲਈ ਮਜਬੂਰ ਹੋ ਜਾਵਾਂਗੇ। ਹੁਣ ਸ਼ਿੰਦੇ ਨੂੰ ਝਟਕਾ ਜਿਹਾ ਲੱਗਾ। ਉਸਨੇ ਕੁਝ ਸੋਚ ਕੇ ਕਿਹਾ, ਚਲੋ ਮੈਂ ਤੁਹਾਡੀ ਮੰਨੀ, ਜ਼ਮੀਨ ਅੱਧੀ ਅੱਧੀ ਕਰ ਦਿਓ, ਪਰ ਮੈਂ ਘਰ ਵਿੱਚੋਂ ਇੱਕ ਸਰਸਾਹੀ ਵੀ ਨਹੀਂ ਦੇਣੀ। ਸਰਪੰਚਣੀ ਨੇ ਕਿਹਾ, ਚੱਲ ਠੀਕ ਹੈ, ਘਰ ਤੂੰ ਰੱਖ ਲੈ ਤੇ ਹਵੇਲੀ ਇਹਨਾਂ ਨੂੰ ਦੇ ਦੇ। ਲੈ ਏਦਾਂ ਕਿੱਦਾਂ ਦੇ ਦਿਆਂ ਹਵੇਲੀ ਇਹਨਾਂ ਨੂੰ, ਉਹ ਥਾਂ ਜ਼ਿਆਦਾ ਵਾ, ਉਹ ਅੱਧੀ ਅੱਧੀ ਹੋਊਗੀ। ਸ਼ਿੰਦੇ ਦੀ ਗੱਲ ਸੁਣ ਕੇ ਸੀਤੋ ਦਾ ਦਿਮਾਗ ਸੁੰਨ ਹੋ ਗਿਆ। ਉਹਦੀਆਂ ਸਭ ਸੱਧਰਾਂ, ਸਭ ਉਮੀਦਾਂ ਇੱਕ ਵਾਰੀ ਫਿਰ ਦਮ ਤੋੜਦੀਆਂ ਦਿਸੀਆਂ। ਉਸਨੇ ਸਰਪੰਚਣੀ ਨੂੰ ਕਿਹਾ ਕਿ ਘਰ ਸਾਂਝਾ ਹੈ ਤੇ ਇਹਨੂੰ ਬਣਾਉਣ ਲਈ ਅੱਧ ਤੋਂ ਵੀ ਜ਼ਿਆਦਾ ਪੈਸੇ ਅਸੀਂ ਦਿੱਤੇ ਹੋਏ ਆ। ਸ਼ਿੰਦਾ ਬੋਲਿਆ, ਕੀ ਸਬੂਤ ਹੈ ਕਿ ਤੁਸੀਂ ਬਣਾਇਆ ਇਹ ਘਰ? ਮੈਂ ਬਣਾਇਆ, ਮੇਰੇ ਕੋਲ ਕਾਗਜ਼ ਆ ਸਾਰਾ ਹਿਸਾਬ ਕਿਤਾਬ ਦਾ, ਕਿੱਥੋਂ ਕੀ ਲਿਆ ਤੇ ਕਿੰਨਾ ਲਿਆ। ਸੀਤੋ ਕੋਲ ਇਸ ਦਾ ਕੋਈ ਜਵਾਬ ਨਹੀਂ ਸੀ।
ਰਵਿੰਦਰ ਉੱਠਿਆ ਅਤੇ ਮਾਂ ਕੋਲ ਜਾ ਕੇ ਬੋਲਿਆ, ਮੰਮੀ ਛੱਡੋ, ਰਹਿਣ ਦਿਓ, ਰੱਜ ਤਾਂ ਤਦ ਵੀ ਨਹੀਂ ਆਉਣਾ ਇਹਨਾਂ ਨੂੰ। ਸ਼ਿੰਦੀ, ਗੁੱਡੀ ਤੇ ਪਿਆਰੀ ਨੇ ਵੀ ਉਸ ਨੂੰ ਸਮਝੌਤਾ ਕਰ ਲੈਣ ਲਈ ਮਜਬੂਰ ਕਰ ਦਿੱਤਾ ਤਾਂ ਸੀਤੋ ਨੇ ਸਬਰ ਦਾ ਘੁੱਟ ਭਰ ਕੇ ਸਾਰਿਆਂ ਦੀ ਗੱਲ ਦਾ ਮਾਣ ਰੱਖਿਆ ਅਤੇ ਰੋਂਦੇ ਹੋਏ ਦਿਲ ਨਾਲ ਕਿਹਾ, ਜਿੱਦਾਂ ਠੀਕ ਲੱਗਦਾ ਕਰ ਲਵੋ। ਜ਼ਮੀਨ ਦੀ ਵੰਡ ਹੋਈ ਤਾਂ ਭਾਰੀ ਜ਼ਮੀਨ ਅਤੇ ਮੋਟਰ ਸ਼ਿੰਦੇ ਨੇ ਆਪ ਰੱਖ ਲਈ ਅਤੇ ਮਾਰੂ ਜ਼ਮੀਨ ਜੋ ਹਿੱਸੇ ਆਉਂਦੀ ਜ਼ਮੀਨ ਨਾਲੋਂ ਵੀ ਇੱਕ ਕਨਾਲ ਘੱਟ ਸੀ, ਉਹ ਸੀਤੋ ਦੇ ਹਿੱਸੇ ਪਾਈ। ਸੀਤੋ ਦਾ ਅੰਦਰ ਜ਼ਰੋ-ਜ਼ਰ ਹੋ ਰਿਹਾ ਸੀ। ਉਹਦੀਆਂ ਸੱਧਰਾਂ ਨੂੰ ਬੂਰ ਤਾਂ ਪਿਆ, ਪਰ ਫਲ ਮਨ ਮੁਤਾਬਕ ਨਹੀਂ ਪਿਆ ਸੀ। ਹਾਂ, ਇੱਕ ਸਬਰ ਸੰਤੋਖ ਜ਼ਰੂਰ ਸੀ ਕਿ ਉਹਦੇ ਪੁੱਤਰ ਨੂੰ ਹੁਣ ਕਚਹਿਰੀਆਂ ਵਿੱਚ ਧੱਕੇ ਨਹੀਂ ਖਾਣੇ ਪੈਣਗੇ। ਇਸੇ ਹੀ ਸਬਰ ਸੰਤੋਖ ਨਾਲ ਉਹ ਆਪਣੇ ਪੁੱਤ ਨਾਲ ਵਾਪਸ ਆਪਣੇ ਘਰ ਪਰਤ ਆਈ। ਇਹ ਕਹਾਣੀ ਇੱਥੇ ਸਮਾਪਤ। ਬਹੁਤ ਹੀ ਸੋਹਣੀ ਅਤੇ ਪਰਿਵਾਰਕ ਕਹਾਣੀ ਸੀ, ਜੋ ਆਪਾਂ ਨੂੰ ਸਿੱਖਿਆ ਦੇਣ ਵਾਲੀ ਸੀ ਕਿ ਸਾਨੂੰ ਪਰਿਵਾਰ ਦੇ ਵਿੱਚ ਰਲ ਮਿਲ ਕੇ ਰਹਿਣਾ ਚਾਹੀਦਾ ਹੈ। ਜੇ ਪਰਿਵਾਰ ਇਕੱਠਾ ਹੈ ਤਾਂ ਉਹਨਾਂ ਨੂੰ ਸਭ ਕੁਝ ਬਰਾਬਰ ਹਿੱਸਿਆਂ ਵਿੱਚ ਵੰਡਣਾ ਚਾਹੀਦਾ ਹੈ, ਕਿਸੇ ਨਾਲ ਵਿਤਕਰਾ ਨਹੀਂ ਕਰਨਾ ਚਾਹੀਦਾ। ਇਹ ਕਹਾਣੀ ਅਮਰਜੀਤ ਕੌਰ ਪਰਮਾਰ ਵੱਲੋਂ ਲਿਖੀ ਗਈ ਸੀ। ਬਹੁਤ ਹੀ ਸੋਹਣੀ ਕਹਾਣੀ ਹੈ।